ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਤੁਹਾਡੀ ਰਾਜੀ ਖੁਸ਼ੀ ਦੀ ਮੈਂ ਕਾਮਨਾ ਕਰਦੀ ਹਾਂ। ਪਰਮਾਤਮਾ ਕਰੇ ਤੁਸੀਂ ਸਭ ਤੰਦਰੁਸਤ ਹੋ, ਹੱਸਦੇ ਖੇਡਦੇ ਰਹੋ। ਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ, ਹੈ ਨਾ। ਤੇ ਇਹ ਪਤੀ ਪਤਨੀ ਦੀਆਂ ਗੱਲਾਂ ਬਾਤਾਂ ਨੇ, ਤੁਸੀਂ ਗੀਤ ਰਾਹੀਂ ਸੁਣਿਓ। ਤੇ ਬਾਕੀ ਜਿਹੜਾ ਨੁਕਤਾ ਮੈਂ ਪਾਉਂਗੀ, ਮੈਨੂੰ ਹੈਡਿੰਗ ਬੇਟੀਆਂ ਕਹਿੰਦੇ ਜਦੋਂ ਹੈਡਿੰਗ ਪਹਿਲਾਂ ਪਾ ਦਿਆ ਕਰੋ। ਹੈਡਿੰਗ ਦੱਸਤਾ ਵੀ ਜਾਨਲੇਵਾ ਬਿਮਾਰੀਆਂ ਕੈਂਸਰ ਤੱਕ ਤੋਂ ਲੈ ਕੇ ਸਭ ਠੀਕ ਹੋਣਗੀਆਂ। ਮੈਂ ਚੀਜ਼ ਇੱਕ ਆ, ਕਈ ਬਿਮਾਰੀਆਂ ਦਾ ਇਹਦੇ ਵਿੱਚ ਤੁਹਾਨੂੰ ਬਿਮਾਰੀਆਂ ਕਈ ਹੋਣਗੀਆਂ ਤੇ ਚੀਜ਼ ਇੱਕੋ ਹੀ ਹੋਊਗੀ, ਤੇ ਉਹ ਜਿਹੜਾ ਵੀ ਕਿਸੇ ਨੂੰ ਹੋਊ ਉਹਦੇ ਲੈਣ ਨਾਲ ਠੀਕ ਹੋ ਜਾਊਗਾ, ਹੈ ਨਾ। ਤੇ ਇਹ ਨੁਕਤਾ ਫਿਰ ਮੈਂ ਇਸ ਤੋਂ ਬਾਅਦ ਪਾਉਂਗੀ। ਤੇ ਲਓ ਹੁਣ ਸੁਣੋ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਰਾਤ ਕਿੱਥੇ ਗੁਜ਼ਾਰੀ ਵੇ, ਵੇ baagan ਦਿਆ ਮੋਰਾ, ਵੇ baagan ਦਿਆ ਮੋਰਾ, ਰਾਤ ਮੈਲੀ ਗੁਜ਼ਾਰੀ ਨੀ, ਨੀ ਰੇਸ਼ਮ ਦੀਏ ਡੋਰੇ। ਰਾਤ ਮੈਲੀ ਗੁਜ਼ਾਰੀ ਨੀ, ਨੀ ਰੇਸ਼ਮ ਦੀਏ ਡੋਰੇ। ਤੂੰ ਘਰ ਨੂੰ ਆ ਜਾਵੇ, ਵੇ baagan ਦਿਆ ਮੋਰਾ, ਤੂੰ ਘਰ ਨੂੰ ਆ ਜਾਵੇ, ਵੇ baagan ਦਿਆ ਮੋਰਾ। ਸਾਡੀ ਸ਼ੈਲ ਜਵਾਨੀ ਵੇ, ਪੱਟ ਰੇਸ਼ਮ ਦੀਆਂ ਡੋਰਾਂ। ਸਾਡੀ ਸ਼ੈਲ ਜਵਾਨੀ ਵੇ, ਪੱਟ ਰੇਸ਼ਮ ਦੀਆਂ ਡੋਰਾਂ। ਸੱਸ ਵਸਣੇ ਨਾ ਦੇਵੇ ਵੇ, ਵੇ baagan ਦਿਆ ਮੋਰਾ, ਸੱਸ ਵਸਣੇ ਨਾ ਦੇਵੇ ਵੇ, ਵੇ baagan ਦਿਆ ਮੋਰਾ। ਦਿਨ ਨਿਉ ਕੇ ਕੱਟ ਲੈ ਨੀ, ਨੀ ਰੇਸ਼ਮ ਦੀ ਡੋਰੇ। ਦਿਨ ਨਿਉ ਕੇ ਕੱਟ ਲੈ ਨੀ, ਨੀ ਰੇਸ਼ਮ ਦੀ ਡੋਰੇ। ਮੈਂ ਨੀਵੀਂ ਹੋ ਗਈ ਵੇ, ਵੇ baagan ਦਿਆ ਮੋਰਾ। ਮੈਂ ਨੀਮ ਬਥੇਰੀ ਵੇ, ਵੇ baagan ਦਿਆ ਮੋਰਾ। ਤੂੰ ਘਰ ਨੂੰ ਆ ਜਾਵੇ ਵੇ baagan ਦਿਆ ਮੋਰਾ। ਤੇਰੇ ਬਾਝੋਂ ਸੱਜਣਾ ਵੇ, ਵੇ ਘਰ ਘੋਰ ਅੰਧੇਰਾ। ਮੈਂ ਦੂਰ ਦੁਰਾਡੇ ਨੀ, ਨੀ ਰੇਸ਼ਮ ਦੀ ਡੋਰੇ। ਮੈਂ ਦੂਰ ਦੁਰਾਡੇ ਨੀ, ਨੀ ਰੇਸ਼ਮ ਦੀ ਡੋਰੇ। ਆਉਣਾ ਬਸਣਾ ਸਾਡੇ ਨੀ, ਨੀ ਰੇਸ਼ਮ ਦੀ ਡੋਰੇ। ਸਹੁਰਾ ਬਸਣੇ ਨਾ ਦੇਵੇ ਵੇ, ਵੇ baagan ਦਿਆ ਮੋਰਾ। ਸਹੁਰਾ ਬਸਣੇ ਨਾ ਦੇਵੇ ਵੇ, ਵੇ baagan ਦਿਆ ਮੋਰਾ। ਮੇਰੇ ਲੱਗ ਗਿਆ ਸੱਜਣਾ ਵੇ, ਵੇ ਹੱਡਾਂ ਨੂੰ ਖੋਰਾ। ਮੇਰੇ ਲੱਗ ਗਿਆ ਸੱਜਣਾ ਵੇ, ਵੇ ਹੱਡਾਂ ਨੂੰ ਖੋਰਾ। ਦਿਨ ਚੁੱਪ ਚਾਪ ਕੱਟ ਲੈ ਨੀ, ਨੀ ਰੇਸ਼ਮ ਦੀ ਡੋਰੇ। ਦਿਨ ਚੁੱਪ ਚਾਪ ਕੱਟ ਲੈ ਨੀ, ਨੀ ਰੇਸ਼ਮ ਦੀ ਡੋਰੇ। ਤੂੰ ਘਰ ਨੂੰ ਆ ਜਾਵੇ ਵੇ baagan ਦਿਆ ਮੋਰਾ। ਤੂੰ ਘਰ ਨੂੰ ਆ ਜਾਵੇ ਵੇ baagan ਦਿਆ ਮੋਰਾ। ਮੈਂ ਖੜੀ ਉਡੀਕਾਂ ਵੇ, ਵੇ ਮੇਰੇ ਦਿਲ ਦਿਆ ਚੋਰਾ। ਮੈਂ ਖੜੀ ਉਡੀਕਾਂ ਵੇ, ਵੇ ਮੇਰੇ ਦਿਲ ਦਿਆ ਚੋਰਾ। ਮੈਨੂੰ ਸਾਹਿਬ ਵਿਛੜ ਕੇ ਨੀ, ਨੀ ਰੇਸ਼ਮ ਦੀ ਡੋਰੇ। ਮੈਨੂੰ ਸਾਹਿਬ ਵਿਛੜ ਕੇ ਨੀ, ਨੀ ਰੇਸ਼ਮ ਦੀ ਡੋਰੇ। ਤੇਰੀ ਲੋੜ ਬਥੇਰੀ ਵੇ, ਵੇ baagan ਦਿਆ ਮੋਰਾ। ਤੇਰੀ ਲੋੜ ਬਥੇਰੀ ਵੇ, ਵੇ baagan ਦਿਆ ਮੋਰਾ। ਤੂੰ ਘਰ ਨੂੰ ਆ ਜਾਵੇ ਵੇ ਮੇਰੇ ਦਿਲ ਦਿਆ ਚੋਰ। ਤੂੰ ਘਰ ਨੂੰ ਆ ਜਾਵੇ ਵੇ ਮੇਰੇ ਦਿਲ ਦਿਆ ਚੋਰਾ। ਟਲ ਗਈ ਜਵਾਨੀ ਵੇ, ਵੇ baagan ਦਿਆ ਮੋਰਾ। ਮੇਰੀ ਟਲ ਗਈ ਜਵਾਨੀ ਵੇ, ਵੇ baagan ਦਿਆ ਮੋਰਾ, ਤੂੰ ਨਾ ਕਰ ਚੋਰਾ ਨੀ, ਨੀ ਰੇਸ਼ਮ ਦੀ ਡੋਰ, ਦਿਲ ਹੋ ਗਿਆ ਥੋੜਾ ਵੇ, ਵੇ baagan ਦਿਆ ਮੋਰਾ। ਛੇਤੀ ਪਾਉ ਮੋੜਾ ਨੀ, ਨੀ ਰੇਸ਼ਮ ਦੀ ਡੋਰ, ਛੇਤੀ ਪਾਉ ਮੋੜਾ ਨੀ, ਨੀ ਰੇਸ਼ਮ ਦੀ ਡੋਰ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਗੀਤ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਿਓ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ। ਮੈਂ ਤੁਹਾਨੂੰ ਦੱਸਿਆ ਵੀ ਨੁਕਤਾ ਜਿਹੜਾ ਮੈਂ ਪਾਇਆ ਨਾ, ਹੁਣ ਪਾਊਂ ਅੱਜ, ਇਹ ਸਾਰੀ ਜਾਨਲੇਵਾ ਬਿਮਾਰੀਆਂ ਨੂੰ ਸਭ ਨੂੰ ਠੀਕ ਕਰੂਗਾ। ਤੇ ਲੈ ਸਾਰੇ ਰੋਗਾਂ ਦਾ ਨਾਂ ਸੁਣ ਲਓ, ਮਗਰੋਂ ਉਹ ਉਪਾਅ ਸੁਣ ਲਿਓ, ਕਿਹੜੇ ਕਿਹੜੇ ਰੋਗ ਇਸ ਨੁਕਤੇ ਨਾਲ, ਇਹ ਚੀਜ਼ ਖਾਣ ਨਾਲ ਠੀਕ ਹੋਣਗੇ। ਕਾਪੀ ਪੈਨਸਲ ਵੀ ਤਿਆਰ ਰੱਖੋ, ਲਿਖ ਲਓ। ਇਹ ਪਹਿਲਾਂ ਮੇਰਾ ਪਾਇਆ ਹੋਇਆ ਤੇ ਹੁਣ ਦੁਬਾਰਾ ਰਿਪੀਟ ਕਰਦੀ ਹਾਂ। ਪੀਲੀਆ ਹੋਵੇ ਕਿਸੇ ਨੂੰ, ਕਿਹੜੇ ਕਿਹੜੇ ਰੋਗ ਦੂਰ ਹੋਣਗੇ ਦੇਖੋ। ਪੀਲੀਆ, ਬੁਖਾਰ ਹੋਵੇ, ਕਬਜ਼ ਹੋਵੇ, ਬਵਾਸੀਰ ਹੋਵੇ, ਪਰਦਰ ਰੋਗ ਜਿਵੇਂ ਪਾਣੀ ਪੈਣ ਲੱਗ ਜਾਂਦਾ ਹੈ ਨਾ, ਪਰਦਰ ਰੋਗ ਹੋਵੇ, ਮਾਸਕ ਧਰਮ ਵੱਧ ਘੱਟ ਆਉਂਦਾ ਹੋਵੇ, ਭੈਣਾਂ ਸਮਝ ਲੈਣਗੀਆਂ ਹੈ ਨਾ, ਅਤੇ ਮਾਸਕ ਧਰਮ ਵੱਧ ਘੱਟ ਆਉਂਦਾ, ਦਮਾ ਹੋਵੇ ਅਤੇ ਧਾਤੂ ਦੀ ਦੁਰਬਲਤਾ ਹੋਵੇ ਹੈ ਨਾ, ਮੰਦਾਗਨੀ ਹੋਵੇ, ਮੰਦਾਗਨੀ ਜਿਵੇਂ ਤੁਹਾਡੇ ਖਾਧਾ ਪੀਤਾ ਨਹੀਂ ਪਚਦਾ ਹੈ ਨਾ, ਅਤੇ ਅਗਨੀ ਮੰਦ ਹੋ ਗਈ ਹੋਵੇ, ਔਰ ਵੀ ਕਈ ਬਿਮਾਰੀਆਂ ਨੂੰ ਠੀਕ ਕਰਦਾ ਇਹ ਉਪਾਅ ਕਰੋ। ਕੀ ਹੈ ਇਹ? ਤ੍ਰਿਫਲਾ ਰਸਾਇਣ। ਕੀ ਨਾਂ ਹੈ ਇਸ ਦਵਾਈ ਦਾ? ਨਾਂ ਤ੍ਰਿਫਲਾ ਰਸਾਇਣ। ਇਹ ਦੋ ਸੌ ਪੰਜਾਹ ਗ੍ਰਾਮ ਤ੍ਰਿਫਲਾ ਰਸਾਇਣ, ਅਸਲੀ ਸ਼ਹਿਦ ਦੋ ਸੌ ਪੰਜਾਹ ਗ੍ਰਾਮ। ਸ਼ਹਿਦ ਜਿਹੜਾ ਆਹ ਮਾਰਕਿਆਂ ਵਾਲਾ ਵੀ ਆ ਉਹ ਮਿਲ ਜਾਂਦਾ ਬਾਜ਼ਾਰਾਂ 'ਚੋਂ, ਇਹਦੇ 'ਤੇ ਇੰਨਾ ਭਰੋਸਾ ਨਹੀਂ। ਜੇ ਤੁਹਾਨੂੰ ਆਪ ਚੋਇਆ ਹੋਇਆ ਸ਼ਹਿਦ ਮਿਲ ਜੇ, ਕੋਸ਼ਿਸ਼ ਕਰਕੇ ਆਪ ਲਓ। ਦੋ ਸੌ ਗ੍ਰਾਮ ਤ੍ਰਿਫਲਾ, ਹਰੜ ਬੇੜਾ ਵਾਲਾ ਤ੍ਰਿਫਲਾ ਸਮਝ ਗਏ ਨਾ, ਤਾਂ ਅਤੇ ਅਸਲੀ ਸ਼ਹਿਦ ਦੋ ਸੌ ਪੰਜਾਹ ਗ੍ਰਾਮ, ਕਾਲੇ ਤਿਲ, ਕਾਲੇ ਤਿਲਾਂ ਦਾ ਤੇਲ ਇਹ ਵੀ ਦੋ ਸੌ ਪੰਜਾਹ ਗ੍ਰਾਮ, ਅਤੇ ਕੁੱਲ ਇਹ ਕਿੰਨਾ ਹੋ ਗਿਆ? ਸੱਤ ਸੌ ਪੰਜਾਹ ਗ੍ਰਾਮ ਵਜਨ ਹੋ ਗਿਆ ਨਾ। ਅਤੇ ਸਭ ਨੂੰ ਇਹਨਾਂ ਨੂੰ ਫਿਰ ਇੱਕ ਮਿਲਾ ਲਓ, ਇਹ ਮਿਲਾ ਲਏ ਇਹ ਤੁਸੀਂ। ਫਿਰ ਕੋਸੇ ਪਾਣੀ ਨਾਲ ਦਸ ਗ੍ਰਾਮ ਸਵੇਰੇ ਅਤੇ ਦਸ ਗ੍ਰਾਮ ਸ਼ਾਮ ਨੂੰ ਲਓ।
ਅਗਰ ਬਿਨਾਂ ਨਾਗੇ ਤਿੰਨ ਮਹੀਨੇ ਲਓ ਤਾਂ ਜਾਨਲੇਵਾ ਬਿਮਾਰੀਆਂ ਤੋਂ, ਜਿਵੇਂ ਕਿ ਕੈਂਸਰ ਆਦਿ ਵੀ ਠੀਕ ਹੋ ਜਾਣਗੀਆਂ, ਸਮਝ ਗਏ? ਅਤੇ ਮੇਰੇ ਸਤਿਗੁਰਾਂ ਨੇ ਦੱਸਿਆ, ਪਰਮਾਤਮਾ ਕਰੂਗਾ। ਅਤੇ ਇਹ ਤੁਸੀਂ ਕਰਕੇ ਦੇਖੋ, ਜਿਹਨੂੰ ਵੀ ਇਹਨਾਂ ਰੋਗਾਂ 'ਚੋਂ ਕੋਈ ਵੀ ਰੋਗ ਹੈ, ਉਹ ਲਓ ਅਤੇ ਟਣਾਟਣ ਹੋ ਜਾਓ, ਸਮਝੇ? ਲਓ ਹੁਣ ਦਿਓ ਮੈਨੂੰ ਛੁੱਟੀ ਅਤੇ ਕੱਲ੍ਹ ਨੂੰ ਫੇਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ ਅਤੇ ਮਾਣੋ ਇਸ ਗੀਤ ਦਾ ਆਨੰਦ।